91 ਦੀ ਕਿਹਾ ਸੀਗਾ।
ਹਾਂ।
96 ਦਾ ਕਰਤਾ।
96 ਦਾ ਟਾਰਗੇਟ ਹੋ ਗਿਆ।
ਕੱਲ ਨੂੰ ਦੇ ਦਾਂਗੇ ਫਿਰ
ਤੇ ਕੱਲ ਨੂੰ ਆ ਜਾਣਗੇ ਬਾਕੀ।
ਕੱਲ ਵਿੱਚ ਪਾ ਦਾਂਗੇ।
ਹਾਂਜੀ ਭੈਣ, ਕੀ ਕਹਿਣਾ ਚਾਹੋਗੇ ਜਿਹੜਾ ਅੱਜ ਬੱਚਿਆਂ ਨੂੰ ਪੋਲੀਓ ਦੇ ਜਿਹੜੇ ਬੂੰਦਾਂ ਪਾਈਆਂ ਜਾ ਰਹੀਆਂ ਨੇ?
ਅਸੀਂ ਸਰ ਇਹ ਕਹਿਣਾ ਚਾਹੁੰਦੇ ਹਾਂ ਵੀ ਪੰਜਾਬ ਸਰਕਾਰ ਵੱਲੋਂ ਜਿਹੜਾ ਮੁਹੱਈਆ ਹੋਇਆ ਵੇ ਬੂੰਦਾਂ ਬਾਰੇ, ਉਹਦੇ ਬਾਰੇ ਅੱਜ ਅਸੀਂ ਬੂੰਦਾਂ ਪਿਆ ਰਹੇ ਹਾਂ। ਇੱਥੇ ਬੂਥ ਲੱਗ ਰਹੇ ਨੇਗੇ ਸਰਕਾਰੀ ਪ੍ਰਾਇਮਰੀ ਸਕੂਲ ਮਹਿਲ ਕਲਾਂ। ਮੈਡਮ SMO ਆਪਣੇ ਮਹਿਲ ਕਲਾਂ ਵਾਲੇ ਤੇ ਬਾਕੀ ਸਾਰੇ ਸਟਾਫ, ਸਾਡੇ ਦੋ ਬੂਥ ਲੱਗ ਰਹੇ ਨੇ, ਇੱਕ ਮਹਿਲ ਕਲਾਂ ਆਪਣੇ ਪ੍ਰਾਇਮਰੀ ਸਕੂਲ 'ਚ ਜੀ, ਇੱਕ CSC ਮਹਿਲ ਕਲਾਂ 'ਚ। ਮਤਲਬ ਅੱਜ ਅਸੀਂ ਇੱਥੇ ਬੂਥ ਤੇ ਬਹਿ ਕੇ ਪਿਆ ਰਹੇ ਆਂਗੇ 0 ਤੋਂ 5 ਸਾਲ ਦੇ ਬੱਚਿਆਂ ਨੂੰ। ਕੱਲ੍ਹ ਤੇ ਪਰਸੋਂ ਅਸੀਂ ਹਾਊਸ ਟੂ ਹਾਊਸ ਘਰ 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 ਜਾ ਕੇ ਇਹ ਬੂੰਦਾਂ ਦੀ ਮਤਲਬ ਬੱਚਿਆਂ ਨੂੰ ਦਿੱਤੀ ਜਾਊ ਸਹਾਇਤਾ।
ਟੋਟਲ ਕਿੰਨੇ ਬੱਚੇ ਆਏ ਤੁਹਾਡੇ ਕੋਲ ਜੀ ਅੱਜ?
ਆਪਣੇ ਅੱਜ ਹੋ ਗਏ 100 ਦੇ ਕਰੀਬ ਹੋ ਗਏ, 96 ਬੱਚੇ ਬੂਥ ਤੇ।
ਅੱਛਾ, ਜਿਵੇਂ ਆਪਾਂ ਨੂੰ ਪਿਛਲੇ ਸਮੇਂ 'ਚ ਆਪਾਂ ਦੇਖਦੇ ਸੀ ਕਿ ਬੱਚਿਆਂ ਨੂੰ ਪੋਲੀਓ ਦੀ ਸ਼ਿਕਾਇਤ ਜ਼ਿਆਦਾ ਹੁੰਦੀ ਸੀਗੀ ਜੀ, ਹੈ ਨਾ?
ਹਾਂਜੀ, ਹੁਣ
ਤਾਂ ਤੁਹਾਨੂੰ ਕੀ ਲੱਗਦਾ ਕਿ ਮਤਲਬ ਹੁਣ ਦੀ ਕੈਟਾਗਰੀ 'ਚ ਕੋਈ ਤੁਹਾਡੇ ਕੋਲ ਆਇਆ ਤਾਂ ਨਹੀਂ ਇੱਥੇ?
ਨਹੀਂ, ਆਪਣੇ ਕੋਲੇ ਕੁਛ ਨਹੀਂ ਜੀ। ਆਪਣਾ ਵੈਸੇ ਤਾਂ ਇਹ ਪੋਲੀਓ ਵਾਲਾ ਸਿਸਟਮ ਬੰਦ ਹੀ ਹੋਇਆ ਵਾ, ਪਰ ਨਾਲ ਦੇ ਗਵਾਂਢੀ ਦੇਸ਼ਾਂ 'ਚ ਅਜੇ ਵੀ ਪੋਲੀਓ ਦਾ ਮਤਲਬ ਹੈਗੀ ਆ ਕੁਛ ਕੁ ਦੇਸ਼ਾਂ 'ਚ। ਉਹਦੇ ਕਾਰਨ ਆਪਣੇ ਇਹ ਦੁਬਾਰਾ ਚਾਲੂ ਕਰਿਆ ਬੂੰਦਾਂ ਦਾ ਸਿਸਟਮ। ਤੇ ਆਪਣੇ ਫਿਲਹਾਲ ਵੈਸੇ ਹੁਣ ਬੂੰਦਾਂ ਵਾਲਾ ਤਾਂ ਕੋਈ ਇਹਦੇ ਵਾਲਾ, ਸੌਰੀ, ਪੋਲੀਓ ਵਾਲਾ ਕੋਈ ਆਇਆ ਨਹੀਂ ਜੀ ਅਜੇ ਤੱਕ।
ਠੀਕ ਹੈ, ਸਾਰੇ ਬੱਚੇ ਤੰਦਰੁਸਤ ਆਏ ਆ?
ਹਾਂਜੀ, ਤੰਦਰੁਸਤ।
ਅਸੀਂ ਬਸ ਕੱਲ ਤੋਂ ਜੀ ਸਾਡਾ ਫੀਲਡ ਦੇ ਵਿੱਚ ਹਾਊਸ ਟੂ ਹਾਊਸ ਜਾਵਾਂਗੇ ਜੀ, ਘਰ ਘਰ ਜਾ ਕੇ ਬੱਚਿਆਂ ਨੂੰ ਬੂੰਦਾਂ ਪਿਲਾਵਾਂਗੇ ਤੇ ਕੱਲ ਨੂੰ ਸਾਡਾ ਇਹੀ ਕੰਮ ਹੈ। ਕੱਲ ਨੂੰ ਸਾਡਾ 4 ਤਰੀਕ ਦਾ ਤੇ 5 ਮਾਰਚ ਦਾ, ਦੋ ਦਿਨ।
ਜਿਹੜੀ ਤੁਹਾਡੀ ਡਿਊਟੀ ਹੁੰਦੀ ਹੈ, ਕਿੰਨੇ ਟਾਈਮ ਤੋਂ ਕਿੰਨੇ ਟਾਈਮ ਤੱਕ ਕਰਦੇ ਹੋ ਤੁਸੀਂ?
ਸਾਡੀ ਸਵੇਰੇ 9 ਤੋਂ ਲੈ ਕੇ ਅੱਜ ਸਾਡੀ 4 ਵਜੇ ਤੱਕ ਡਿਊਟੀ ਹੈ ਜੀ ਬੂਥ ਤੇ। ਕੱਲ ਨੂੰ ਫੀਲਡ ਵਿੱਚ ਸਾਡੀ 3 ਵਜੇ ਤੱਕ ਡਿਊਟੀ ਹੈ ਜੀ।
ਜਿਵੇਂ ਤੁਹਾਨੂੰ ਜਿਹੜਾ ਮਾਣ ਭੱਤਾ ਹੁੰਦਾ, ਉਹ ਸਹੀ ਟਾਈਮ ਸਾਡੇ ਕੋਲ ਮਿਲ ਰਿਹਾ ਜੀ?
ਹਾਂਜੀ, ਸਾਨੂੰ ਮਾਣ ਭੱਤਾ ਜੋ ਪਲਸ ਪੋਲੀਓ ਦੇ ਵਿੱਚ ਪੈਸਾ ਆਉਂਦਾ, ਉਹ ਸਾਨੂੰ ਸਹੀ ਟਾਈਮ ਤੇ ਮਿਲ ਜਾਂਦਾ ਜੀ।
ਇੱਕ ਅਸੀਂ ਇਹ ਬੇਨਤੀ ਜ਼ਰੂਰ ਕਰਨਾ ਚਾਹੁੰਦੇ ਆ ਪੇਰੈਂਟਸ ਨੂੰ, ਮਤਲਬ ਤੁਸੀਂ ਨਾ ਟਾਈਮ ਟੂ ਟਾਈਮ ਜੇ ਪਹਿਲੇ ਦਿਨ ਹੀ ਬੂਥ ਤੇ ਪਿਆਈਆਂ ਜਾਣ ਬੂੰਦਾਂ ਤਾਂ ਬਹੁਤ ਬਹੁਤ ਧੰਨਵਾਦ ਹੋਊਗਾ ਉਹਨਾਂ ਦਾ ਜੀ।
ਅੱਛਾ, ਤੁਹਾਨੂੰ ਕੀ ਲੱਗਦਾ ਜਿਵੇਂ ਤੁਸੀਂ ਅੱਜ ਇੱਥੇ ਸਰਕਾਰੀ ਸਕੂਲ ਦੇ ਵਿੱਚ ਬੱਚਿਆਂ ਦਾ ਬੂੰਦਾਂ ਪਿਆਉਣ ਦਾ ਪ੍ਰੋਗਰਾਮ ਰੱਖਿਆ, ਵੀ ਇੱਥੇ ਮਾਪੇ ਲੈ ਕੇ ਨੇ ਬੱਚਿਆਂ ਨੂੰ ਜੀ?
ਇੱਥੇ ਤਾਂ ਲੈ ਆਉਂਦੇ ਆ ਜੀ।
ਘੱਟ ਲੈ ਕੇ ਆਉਂਦੇ ਆ ਜੀ?
ਘੱਟ ਲੈ ਕੇ ਆਉਂਦੇ ਆ ਵੀ ਮਤਲਬ ਜਿੰਨਾ ਕਿ ਐਵੇਂ ਜੇ ਸਾਡਾ ਸਹਿਯੋਗ ਨਾਲ ਦੇਣ ਤਾਂ ਫਿਰ ਉਹ ਵਧੀਆ, ਮਤਲਬ ਗਾਂਹ ਵਾਸਤੇ ਬਿਮਾਰੀ ਤੋਂ ਲੜਨ ਵਾਸਤੇ ਜਿਹੜਾ ਪੋਲੀਓ ਤੋਂ ਆਪਾਂ ਨੂੰ ਖਤਮ ਹੋ ਜਾਊਗਾ।
ਅੱਛਾ, ਤੁਹਾਡੇ ਕਹਿਣ ਦਾ ਮਤਲਬ ਇਹ ਹੈ ਕਿ ਮਾਪਿਆਂ ਨੂੰ ਜ਼ਿੰਮੇਵਾਰ ਬਣਨਾ ਚਾਹੀਦਾ।
ਹਾਂਜੀ।
ਠੀਕ ਹੈ।
ਥੋੜਾ ਨਾਲ ਸਹਿਯੋਗ, ਇੱਕ ਦੂਜੇ ਦੇ ਸਹਿਯੋਗ ਨਾਲ ਸਰ ਵਧੀਆ ਹੋ ਜਾਂਦਾ ਮਤਲਬ ਕੰਮ।
ਉਹ ਕਈ ਆਉਂਦੇ ਨਹੀਂ, ਕਹਿ ਦਿੰਦੇ ਆ ਵੀ ਅਸੀਂ ਵੀ ਘਰ ਹੀ ਆਉਣਾ ਉਹਨਾਂ ਨੇ ਪਿਆਉਣ ਵਾਸਤੇ, ਵੀ ਉਹ ਥੋੜੀ ਜਿਹੀ ਅਣਗਹਿਲੀ ਜੀ ਕਰ ਦਿੰਦੇ ਆ ਵੀ ਅੱਜ ਤਾਂ ਦੁਬਾਰਾ ਦੂਜੇ ਦਿਨ ਘਰ ਹੀ ਆ ਜਾਣਾ ਉਹਨਾਂ ਨੇ ਦਵਾਈ ਪਿਲਾਉਣ, ਵੀ ਰਹਿਣ ਹੀ ਦਿੰਦੇ ਜਾਣ ਵਾਸਤੇ। ਪਰ ਉਹਨਾਂ ਨੂੰ ਇਹੀ ਆ ਵੀ ਸਾਡੀ ਤਾਂ ਬੇਨਤੀ ਆ ਵੀ ਪਹਿਲੇ ਦਿਨ ਆਪ ਜਿਹੜੀ ਦਵਾਈ ਆ ਸਹੀ ਆ ਪਿਆਓ ਬੱਚੇ ਨੂੰ।
ਠੀਕ ਹੈ ਜੀ।
ਅੱਜ ਸਰ ਜੋ ਬੱਚਿਆਂ ਨੂੰ ਬੁਲਾਇਆ ਗਿਆ, ਘਰ ਘਰ ਫੋਨ ਲਗਾ ਕੇ ਉਹਨਾਂ ਨੂੰ ਮਤਲਬ ਕਿ ਫਿਰ ਇੱਥੇ ਦਵਾਈ ਪਿਲਾਉਣ ਬਾਰੇ ਕਿਹਾ ਗਿਆ, ਤਾਂ ਕਰਕੇ ਬੱਚੇ ਸਾਡੇ 100% ਕੰਮ ਹੋ ਗਿਆ ਸਾਡਾ ਜੀ। ਸਾਡਾ ਹਰ ਇੱਕ ਵਾਰੀ ਜਦੋਂ ਵੀ ਕੋਈ ਪਲਸ ਪੋਲੀਓ ਦਾ ਕੈਂਪ ਆਉਂਦਾ ਸੀਗਾ, ਹਰ ਇੱਕ ਕੈਂਪ ਦੇ ਵਿੱਚ ਹੀ ਸਾਡਾ 100% ਕੰਮ ਹੁੰਦਾ ਗਾ, ਜਦੋਂ ਅਸੀਂ ਇੱਥੇ ਬੂਥ ਲਾਉਂਦੇ ਪ੍ਰਾਇਮਰੀ ਸਕੂਲ 'ਚ।
ਹਾਂਜੀ ਮੈਮ, ਕੀ ਕਹਿਣਾ ਚਾਹੁੰਦੇ?
ਬਸ ਇਹੀ ਕਹਿਣਾ ਸੀ ਵੀ ਵਧੀਆ, ਜਿਹੜੇ ਆਉਂਦੇ ਆ ਉਹਨਾਂ ਦਾ ਵੀ ਧੰਨਵਾਦ, ਜਿਹੜੇ ਨਹੀਂ ਆਉਂਦੇ ਤਾਂ ਗਾਂਹ ਵਾਸਤੇ ਥੋੜ੍ਹਾ ਆ ਜਾਇਆ ਕਰਨ, ਵਧੀਆ ਗੱਲ ਹੈ ਜੀ।
ਹਾਂਜੀ।
ਕਿਸੇ ਵੀ ਬੂਥ ਦੇ ਨੇੜੇ ਤੇੜੇ ਬੂਥ ਆਪਾਂ ਨੂੰ ਅਨਾਉਂਸਮੈਂਟ ਹੋਈ ਹੁੰਦੀ ਆ, ਆਪਦੇ ਨੇੜੇ ਤੇੜੇ ਬੂਥ ਤੇ ਜ਼ਰੂਰ ਲੈ ਕੇ ਜਾਇਆ ਕਰਨ ਮਾਂ ਬਾਪ।
ਹਾਂਜੀ, ਸਟਾਫ ਦਾ ਇਹੀ ਕਹਿਣਾ ਗਾ ਕਿ ਜਿੱਥੇ ਪੰਜਾਬ ਸਰਕਾਰ ਦੇ ਜਾਂ ਸੀਨੀਅਰ ਮੈਡੀਕਲ ਅਫਸਰਾਂ ਦੇ ਉਪਰਾਲਿਆਂ ਦੇ ਨਾਲ ਬੱਚਿਆਂ ਨੂੰ ਜਿਹੜੇ ਬੂੰਦਾਂ ਪਿਲਾਈਆਂ ਜਾ ਰਹੀਆਂ ਨੇ, ਉੱਥੇ ਕਿਤੇ ਨਾ ਕਿਤੇ ਜਾ ਕੇ ਮਾਪਿਆਂ ਨੂੰ ਵੀ ਆਪਣੀ ਜ਼ਿੰਮੇਵਾਰੀ ਦਾ ਅਹਿਸਾਸ ਕਰਨਾ ਚਾਹੀਦਾ, ਆਪਣੀ ਜ਼ਿੰਮੇਵਾਰੀ ਨਿਭਾਉਣੀ ਚਾਹੀਦੀ ਆ, ਤਾਂ ਕਿ ਜਿਹੜਾ ਕਿ ਪੰਜਾਬ ਸਰਕਾਰ ਦਾ ਬੀੜਾ ਚੁੱਕਿਆ ਹੋਇਆ ਕਿ ਅਸੀਂ ਪੰਜਾਬ ਦੇ ਵਿੱਚ ਕਿਸੇ ਵੀ ਮੁਲਕ ਦੇ ਵਿੱਚ ਜਿਹੜਾ ਬੱਚੇ ਨੂੰ ਅੰਗਹੀਣ ਜਾਂ ਪੋਲੀਓ ਨਹੀਂ ਹੋਣ ਦੇਣਾ, ਤਾਂ ਇਸ ਕਰਕੇ ਉੱਥੇ ਮਾਪਿਆਂ ਨੂੰ ਵੀ ਆਪਣੀ ਜ਼ਿੰਮੇਵਾਰੀ ਪੂਰੀ ਤਨਦੇਹੀ ਦੇ ਨਾਲ ਨਿਭਾਉਣੀ ਚਾਹੀਦੀ ਆ।